ਆਵੇ ਮੀਟਿੰਗ ਕਰ ਸਕਦੀ ਇੱਥੇ
ਕਰ ਸਕਦੇ। ਸਾਡੇ ਦੂਜਾ ਦਫ਼ਤਰ ਆ ਬਣਨ ਲੱਗਾ, ਤੀਜਾ ਇੱਕ ਸਾਡੇ ਤਰਨਤਾਰਨ ਵੀ ਹੈਗਾ, ਉਹ ਛੋਟਾ ਹੈ। ਇਹ ਦਫ਼ਤਰ ਅਸੀਂ ਵਧੀਆ ਬਣਾ ਰਹੇ ਹਾਂ ਜਿੱਥੇ ਸਾਰੀ ਤੁਹਾਨੂੰ ਸਹੂਲਤ ਹੋਊਗੀ।
ਬਹੁਤ ਅੱਛਾ ਉਪਰਾਲਾ ਹੈ ਜੀ, ਅਸੀਂ ਤਾਂ ਕੋਈ ਜਗ੍ਹਾ
ਹਾਂ, ਸਾਡੇ ਜਦੋਂ ਮਰਜੀ ਆ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਹੈ, ਮੈਂ ਤਾਂ ਕਿਤੇ ਬਾਹਰ ਬਾਹਰ ਨੂੰ ਫਿਰਦਾ ਰਹਿੰਦਾ, ਜਦੋਂ ਮਰਜੀ ਦਫ਼ਤਰ।
ਅਸੀਂ ਤਾਂ ਤੁਹਾਨੂੰ ਕਿਹਾ ਵੀ ਲੁਧਿਆਣੇ ਮੀਟਿੰਗ ਸਾਰੀਆਂ ਪਾਰਟੀਆਂ ਦੀਆਂ, ਤੁਸੀਂ ਵੀ ਇੱਥੇ ਜਿਹੜੀਆਂ ਪਾਰਟੀਆਂ ਦੀਆਂ ਮਰਜ਼ੀ ਮਰਜ਼ੀ
ਸਾਡੇ ਮੀਟਿੰਗ ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਨਾ ਕਹਿਣਾ ਨਹੀਂ, ਕੋਈ ਦੇਣਾ।
ਤਾਂ ਇੱਕ ਦਿਨ ਰੱਖ ਲੈਣ, ਪੰਦਰਾਂ ਤਰੀਕ ਜਿਵੇਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੁੰਦੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ ਜਿਨ੍ਹਾਂ ਦੀ ਸਾਨੂੰ ਉਡੀਕ ਸੀ, ਪਹੁੰਚ ਗਏ ਨੇ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਇੱਕ ਡੇਟ ਇੱਥੇ ਰੱਖ ਲੈਣ, ਉਹਦੀ ਉਹ ਡੇਟ ਪੱਕੀ ਤੇ ਭਾਵੇਂ ਕੋਈ ਛੁੱਟੀ ਆ, ਉਹ ਤਰੀਕ ਤੇ ਪੱਕੀ ਮੀਟਿੰਗ ਹੋਇਆ ਕਰੇ। ਉੱਥੇ ਵੀ ਅਸੀਂ ਹਰੇਕ ਜਥੇਬੰਦੀ ਨੂੰ ਇਜਾਜ਼ਤ ਦਿੱਤੀ ਹੋਈ ਆ, ਭਾਵੇਂ ਕੋਈ ਟੀਚਰ ਯੂਨੀਅਨ ਆ, ਕੋਈ ਵੀ ਜਥੇਬੰਦੀ ਆ, ਉਹ ਸਾਡੇ ਉੱਥੇ ਦਫ਼ਤਰ ਦੇ ਵਿੱਚ ਮੀਟਿੰਗ ਕਰ ਸਕਦੀ।
ਬੋਲੇ ਸੋ ਨਿਹਾਲ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਕਰਨੈਲ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਸਾਡੇ ਮਨਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਬੋਲੇ ਸੋ ਨਿਹਾਲ। ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਸਮੀਤ ਜੈਨ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਆਪਣਾ ਸਰੋਪਾਉ ਲੈ ਲੈਣ।
ਮੈਂ ਯਕੀਨ ਨਾਲ ਦਾਅਵੇ ਨਾਲ ਕਹਿ ਸਕਦਾ ਇਹ ਸਾਡੇ ਪ੍ਰਧਾਨ ਨੇ ਡੂਢ ਮਹੀਨੇ ਦੇ ਵਿੱਚ ਇਹ ਕਿਹਾ ਅਸੀਂ ਇੰਨੇ ਚਿਰ 'ਚ ਦਫ਼ਤਰ ਇਹ ਬਣਾ ਦੇਣਾ ਹੈ।
ਬੋਲੇ ਸੋ ਨਿਹਾਲ।
ਪਰ ਤੁਹਾਡੇ ਸਹਿਯੋਗ ਦੀ ਲੋੜ ਆ। ਕਿਤੇ ਸ਼ਾਇਦ ਮੇਰੇ ਤੇ ਇਕੱਲੇ ਦੇ ਕਹਿ ਦੋ ਯਾਰ
ਨੇਚਰ ਪਾਰਕ 'ਚ ਮੀਟਿੰਗ ਕਰਦੇ ਸੀ ਜਾਂ ਕਿਤੇ ਹੋਟਲ ਕਿਰਾਏ ਤੇ ਲੈਂਦੇ ਸੀ ਜਾਂ ਕਿਸੇ ਤੋਂ ਇਸ ਚੀਜ਼ਾਂ ਕਿਰਾਏ ਤੇ ਲੈ ਕੇ ਮੀਟਿੰਗਾਂ ਕਰਦੇ ਸੀ, ਉਹ ਗੱਲ ਨਹੀਂ ਸੀ ਬਣਦੀ ਤੇ ਲੋਕਾਂ ਨੂੰ ਵੀ ਨਹੀਂ ਸੀ ਪਤਾ ਹੁੰਦਾ ਵੀ ਅੱਜ ਮੀਟਿੰਗ ਕਿੱਥੇ ਆ, ਕੱਲ੍ਹ ਨੂੰ ਕਿੱਥੇ ਹੋਣੀ ਆ। ਹੁਣ ਪਤਾ ਲੱਗ ਜੂ, ਇੱਕ ਅੱਡਾ ਬਣ ਜੂ ਵੀ ਇੱਥੇ ਹੀ ਪੱਕੀ ਮੀਟਿੰਗ ਹੋਣੀ ਹੋਣੀ ਆ। ਤੇ ਮੈਂ ਫਿਰ ਬਹੁਤ ਧੰਨਵਾਦ ਕਰਦਾ ਸਾਡਾ ਜ਼ਿਲ੍ਹਾ ਪ੍ਰਧਾਨ ਮੇਸਰੀ ਜੀ ਸਾਡੇ ਕੋਲ ਆਏ ਆ, ਜਿਨ੍ਹਾਂ ਨੇ ਸਹਿਯੋਗ ਦੇ ਨਾਲ ਇਹ ਕੰਮ ਆਰੰਭ ਕਰਨ ਲੱਗੇ ਹੋਏ ਆ ਤੇ ਸਾਰੀ ਸਾਡੀ ਜਥੇਬੰਦੀ ਦੇ ਬੈਠੇ ਨੇ ਅਹੁਦੇਦਾਰ ਸਾਹਿਬਾਨ ਬਣੇ ਆ, ਗੁਲਜ਼ਾਰ ਸਿੰਘ ਜੀ ਬੈਠੇ ਆ, ਉਹਨਾਂ ਦਾ ਵੱਡਾ ਯੋਗਦਾਨ ਆ ਇਹ ਦਫ਼ਤਰ ਦੇ ਵਿੱਚ, ਉਹ ਸਾਡੇ ਕੋਲ ਬੈਠੇ ਨੇ। ਤੇ ਇਸ ਲਈ ਮਹਾਂਪੁਰਸ਼ਾਂ ਦਾ ਯੋਗਦਾਨ ਹੈਗਾ। ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਜੀ ਹੈਗੇ ਨੇ, ਜਥੇਬੰਦੀ ਤੋਂ ਸਾਡੇ ਕੋਲ ਭਾਜਪਾ ਤੋਂ ਬੈਠੇ ਆ, ਅਕਾਲੀ ਦਲ ਤੋਂ ਬੈਠੇ ਆ, ਕਾਂਗਰਸ ਵੀਰ ਆ ਕੇ ਗਏ ਨੇ। ਸਾਰੀਆਂ ਜਥੇਬੰਦੀਆਂ ਨੂੰ ਸੱਦਾ ਪੱਤਰ ਦਿੱਤਾ ਗਿਆ ਸੀ ਵੀ ਕਿ ਸਾਰਿਆਂ ਦਾ ਸਾਂਝਾ ਦਫ਼ਤਰ ਆ, ਕਿਸਾਨ ਸਾਰਿਆਂ ਦੇ ਸਾਂਝੇ ਹੁੰਦੇ ਆ, ਅਸੀਂ ਸਾਂਝੇ ਆ ਸਾਰਿਆਂ ਦੇ। ਤੇ ਅਸੀਂ ਕਿਹਾ ਹੋਇਆ ਵੀ ਵੋਟ ਜਿਹਨੂੰ ਮਰਜ਼ੀ ਪਾਓ, ਪਰ ਬੰਦਾ ਦੇਖ ਕੇ ਵੋਟ ਪਾਓ ਜਿਹੜਾ ਤੁਹਾਡੇ ਕੰਮ ਆਉਂਦਾ, ਜਿਹਦੇ ਕੰਮਾਂ ਤੋਂ ਪਿਛਲੇ ਸਮੇਂ ਉਹਨਾਂ ਤੋਂ ਪੁੱਛਿਆ ਜਾਵੇ ਵੀ ਕੀ ਕੰਮ ਕੀਤਾ ਸੀ।
ਅੱਜ ਉਦਘਾਟਨ ਕੀਤਾ, ਨੀਂਹ ਪੱਥਰ ਰੱਖਿਆ ਜਾ ਰਿਹਾ ਹੈਗਾ ਭਵਨ ਦਾ ਜੀ।
ਅਸੀਂ ਜਿਹੜਾ ਸਾਡਾ ਲੁਧਿਆਣੇ ਵੀ ਪੁਰਾਣਾ ਪੰਜਾਹ ਸਾਲ ਪਹਿਲਾਂ ਭਵਨ ਜਾਂ ਦਫ਼ਤਰ ਬਣਿਆ ਹੋਇਆ, ਜਿੱਥੇ ਅਸੀਂ ਹਰੇਕ ਮਹੀਨੇ ਦਸ ਤਰੀਕ ਮੀਟਿੰਗ ਕਰਦੇ ਹਾਂ। ਇਸੇ ਤਰ੍ਹਾਂ ਜ਼ਿਲ੍ਹੇ ਮੋਗੇ ਦੇ ਵਿੱਚ ਵੀ ਸਾਨੂੰ ਜਗ੍ਹਾ ਦਾਨ ਮਿਲੀ ਸੀਗੀ ਤੇ ਉਹ ਬੜੇ ਚਿਰ ਤੋਂ ਮੰਗ ਸੀ ਵੀ ਅਸੀਂ ਇੱਥੇ ਦਫ਼ਤਰ ਬਣਾਇਆ ਜਾਵੇ। ਅੱਜ ਇਹ ਜਿਹਾ ਸੁਭਾਗ ਪ੍ਰਾਪਤ ਹੋਇਆ, ਸਾਰਿਆਂ ਨੇ ਰਲ ਕੇ ਕੁਛ ਮਦਦ ਵੀ ਹੋਈ ਆ, ਕਈਆਂ ਜਥੇਬੰਦੀਆਂ ਨੇ ਮਦਦ ਲਈ ਕਿਹਾ ਵੀ ਆ ਵੀ ਤੁਸੀਂ ਦਫ਼ਤਰ ਬਣਾਓ, ਵੀ ਇੱਥੇ ਮੀਟਿੰਗ ਕਰਿਆ ਕਰਾਂਗੇ। ਤੇ ਹਰ ਜਥੇਬੰਦੀ, ਇਕੱਲੀ ਸਾਡੀ ਜਥੇਬੰਦੀ ਕਿਸਾਨ ਜਥੇਬੰਦੀ ਨਹੀਂ, ਹਰ ਜਥੇਬੰਦੀ ਨੂੰ ਖੁੱਲ੍ਹ ਹੋਊਗੀ ਹੋਊਗੀ ਇੱਥੇ। ਅਸੀਂ ਮੀਟਿੰਗ, ਜਿਵੇਂ ਸਾਡਾ ਲੁਧਿਆਣੇ ਆਫਿਸ ਆ, ਅਸੀਂ ਕੋਈ ਵੀ ਜਥੇਬੰਦੀ ਉੱਥੇ ਮੀਟਿੰਗ ਕਰਨਾ ਚਾਹੁੰਦੀ ਆ, ਉਹ ਮੀਟਿੰਗ ਉੱਥੇ ਕਰ ਸਕਦੀ ਆ। ਇਸ ਤਰ੍ਹਾਂ ਦਾ ਅਸੀਂ ਇਹ ਭਵਨ ਇਹ ਇਹਦਾ ਨੀਂਹ ਪੱਥਰ ਅੱਜ ਰੱਖਣ ਆ ਰਹੇ ਹਾਂ ਤੇ ਮਹਾਂਪੁਰਸ਼ ਇੱਥੇ ਸੰਤ ਜੀ ਆ ਰਹੇ ਨੇ, ਉਹ ਇਹਨਾਂ ਦਾ ਨੀਂਹ ਪੱਥਰ ਰੱਖਣ।
ਇਹਨੂੰ ਆਪਾਂ ਕਿਸਾਨ ਭਵਨ ਕਹਿ ਸਕਾਂਗੇ ਜੀ?
ਹਾਂ, ਕਿਸਾਨਾਂ ਲਈ ਮੀਟਿੰਗ ਕੋਈ ਵੀ ਕੋਈ ਵੀ ਪਾਰਟੀ ਆ, ਕੋਈ ਟੀਚਰ ਯੂਨੀਅਨ ਆ, ਕੋਈ ਵੀ ਪਾਰਟੀ ਆ, ਉਹਨਾਂ ਨੂੰ ਅਸੀਂ ਦਿਆ ਕਰਾਂਗੇ, ਉਹ ਆਪਦੀ ਮੀਟਿੰਗ ਇੱਥੇ ਕਰ ਸਕਦੇ ਆ।
ਮੈਂ ਭੁਪਿੰਦਰ ਸਿੰਘ ਮਹੇਸਰੀ, ਭਾਰਤੀ ਕਿਸਾਨ ਯੂਨੀਅਨ ਪੰਜਾਬ ਲੱਖੋਵਾਲ। ਇਹ ਅੱਜ ਅਸੀਂ ਇੱਥੇ ਮਹਾਂਪੁਰਸ਼ਾਂ ਤੋਂ ਇਹ ਸਾਡੇ ਬਣ ਰਹੇ ਦਫ਼ਤਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਬਣ ਰਹੇ ਦਫ਼ਤਰ ਦੇ ਵਿੱਚ ਅਸੀਂ ਅੱਜ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਇਹ ਜਿਹੜਾ ਅੱਜ ਤੋਂ ਕੋਈ ਦੋ ਹਜ਼ਾਰ ਅੱਠ ਦੇ ਵਿੱਚ ਸਾਨੂੰ ਇੱਥੇ ਦਾਨ ਕੀਤਾ ਗਿਆ ਸੀ ਥਾਂ ਇਹ, ਤੇ ਥੋੜ੍ਹਾ ਚਿਰ ਕੰਮਾਂ ਤਰ੍ਹਾਂ ਦੇ ਵਿੱਚ ਜਾਂ ਕਈ ਤਰ੍ਹਾਂ ਦੇ ਸੰਕਟ ਆਉਣ ਕਰਕੇ ਸਾਥੋਂ ਦਫ਼ਤਰ ਨਹੀਂ ਪੈ ਰਿਹਾ। ਹੁਣ ਅਸੀਂ ਲੋਕਾਂ ਦੇ ਸਹਿਯੋਗ ਨਾਲ, ਮੈਂ ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਅੱਜ ਸਾਡਾ ਇੱਕ ਹੈੱਡ ਆਫਿਸ ਲੁਧਿਆਣੇ ਦਫ਼ਤਰ ਹੈ, ਦੂਜਾ ਇਹ ਭਾਰਤੀ ਕਿਸਾਨ ਯੂਨੀਅਨ ਦਾ ਬਹੁਤ ਦੋ ਮੰਜ਼ਿਲਾ ਦਫ਼ਤਰ ਬਣ ਰਿਹਾ। ਸਾਰੇ ਐਨ ਆਰ ਆਈ ਵੀਰ ਮੇਰੇ ਸਹਿਯੋਗ ਕਰਨ। ਦੂਸਰੀ ਬੇਨਤੀ, ਇੱਥੇ ਜਿੰਨੇ ਆਏ ਸਾਰੇ ਕਿਸਾਨ ਵੀਰ ਵੀ ਹੈ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਦਫ਼ਤਰ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ। ਅਸੀਂ ਸਾਰੀਆਂ ਪਾਰਟੀਆਂ, ਕੋਈ ਸਾਡੀ ਪਾਰਟੀ ਕਾਂਗਰਸ ਵਾਲੇ ਆ ਜਾਣ, ਅਕਾਲੀ ਆ ਜਾਣ, ਕਾਮਰੇਡ ਆ ਜਾਣ, ਸਾਰੀਆਂ ਯੂਨੀਅਨ, ਭਾਰਤੀ ਜਨਤਾ ਪਾਰਟੀ ਵਾਲੇ ਜੋ ਆ ਜਾਣ ਇੱਥੇ, ਅਸੀਂ ਉਹਨਾਂ ਨੂੰ ਦਫ਼ਤਰ ਦੇ ਵਿੱਚ ਥਾਂ ਦਿਆਂਗੇ ਆਣ ਕੇ ਦਫ਼ਤਰ, ਪਰ ਸਾਡਾ ਸਹਿਯੋਗ ਜ਼ਰੂਰ ਦਿਓ, ਇਹ ਸਾਡੀ ਬੇਨਤੀ ਹੈ। ਇਹਦੇ ਵਿੱਚ ਅਸੀਂ ਸਾਰੇ ਦੋ ਮੰਜ਼ਿਲਾ ਦਫ਼ਤਰ ਬਣਾ ਕੇ ਥੱਲੇ ਵਾਲਾ ਅਸੀਂ ਛੱਡਿਆ ਹੋਇਆ ਬੇਸਮੈਂਟ ਬਣਾਈ, ਉੱਤੇ ਅਸੀਂ ਦਫ਼ਤਰ ਵੀਹ ਫੁੱਟ ਚੰਗੇ ਜਿੰਨਾ ਸਾਥੋਂ ਜ਼ੋਰ ਲੱਗੇ ਸੀ ਉਹਨਾਂ ਵੱਧ ਤੋਂ ਵੱਧ ਇੱਥੇ ਦਫ਼ਤਰ ਬਣਾਵਾਂਗੇ। ਇਹੀ ਬੇਨਤੀ ਆ ਸਾਡੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਆਪਣਾ ਕਿਸਾਨ ਯੂਨੀਅਨ ਦਾ ਦਫ਼ਤਰ ਬਣਨ ਜਾ ਰਿਹਾ ਹੈਗਾ ਜੋ
ਮੈਂ ਜੀ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਇਸ ਗੱਲ ਦੀ ਸਮੁੱਚੀ ਸੰਗਤ ਨੂੰ, ਸਮੁੱਚੇ ਮੋਗੇ ਜ਼ਿਲ੍ਹੇ ਨੂੰ, ਸਾਡੀ ਪੰਜਾਬ ਦੀ ਟੀਮ ਨੂੰ, ਹਰ ਇੱਕ ਕਿਸਾਨ ਵਰਗ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਹਾਂ ਜੋ ਸਾਡਾ ਅੱਜ ਮੋਗੇ ਦੇ ਵਿੱਚ ਬੜਾ ਪੁਰਾਣਾ ਦਫ਼ਤਰ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕਿਸੇ ਨੇ ਦਾਨ 'ਚ ਦਿੱਤਾ ਸੀ, ਉਹ ਅੱਜ ਸਾਡੇ ਦਫ਼ਤਰ ਦੇ ਨੀਂਹ ਪੱਥਰ ਅਸੀਂ ਰੱਖ ਰਹੇ ਹਾਂ। ਜੋਗੇ ਵਾਲੇ ਮਹਾਂਪੁਰਸ਼ਾਂ ਤੋਂ ਸਤਿਕਾਰਯੋਗ ਬਾਬਾ ਕਰਨੈਲ ਸਿੰਘ ਜੀ, ਸਾਡੀਆਂ ਪੰਜ ਮਹਾਨ ਆੜ੍ਹਤੀਆ ਐਸੋਸੀਏਸ਼ਨ ਤੇ ਵਿਸ਼ਵਕਰਮਾ ਯੂਨੀਅਨ ਦੇ ਪ੍ਰਧਾਨ, ਪੱਲੇਦਾਰ ਮੂਰਾ ਯੂਨੀਅਨ ਦੇ ਪ੍ਰਧਾਨ, ਇਸ ਤਰ੍ਹਾਂ ਅਸੀਂ ਪੰਜ ਸੱਤ ਨੁਮਾਇੰਦੇ ਅਸੀਂ ਚੁਣੇ ਆ, ਉਹਨਾਂ ਤੋਂ ਅਸੀਂ ਇਹ ਅੱਜ ਦਫ਼ਤਰ ਦਾ ਉਦਘਾਟਨ ਕਰਾ ਰਹੇ ਹਾਂ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਅਸੀਂ।
ਅੱਜ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਜਿਹੜਾ ਕਿ ਉਪਰਾਲਾ ਕੀਤਾ ਜਾ ਕਿਸਾਨ ਭਵਨ ਦੀ ਆਪਾਂ ਗੱਲ ਕਰ ਰਹੇ ਹਾਂ, ਨੀਂਹ ਪੱਥਰ ਰੱਖੀ ਜਾ ਰਿਹਾ ਹੈਗਾ, ਤੁਸੀਂ ਪਹੁੰਚੇ ਹੋ।
ਪਹਿਲਾਂ ਸਾਰਿਆਂ ਨੂੰ ਅ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਹੁਤ ਹੀ ਅੱਛਾ ਉਪਰਾਲਾ ਹੈਗਾ ਹੈ। ਅ, ਮੇਰੀ ਇੱਥੋਂ ਦੇ ਪ੍ਰਧਾਨ ਜੀ ਨਾਲ, ਭੁਪਿੰਦਰ ਜੀ ਨਾਲ ਗੱਲ ਹੋਈ, ਬਾਬਾ ਜੀ ਨਾਲ ਗੱਲ ਹੋਈ। ਕਹਿੰਦੇ ਅਸੀਂ ਕਿਸਾਨ ਅ, ਲੱਖੋਵਾਲ ਯੂਨੀਅਨ ਵੱਲੋਂ ਇੱਥੇ ਇੱਕ ਦਫ਼ਤਰ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਇੱਕ ਸਾਮੂਹਿਕ ਦਫ਼ਤਰ ਹੋਊਗਾ। ਕਿਸੇ ਵੀ ਪਾਰਟੀ ਨੂੰ, ਕਿਸੇ ਵੀ ਵਿਅਕਤੀ ਨੂੰ ਉਹ ਦਫ਼ਤਰ ਦੀ ਲੋੜ ਹੋਵੇ, ਕੋਈ ਮੀਟਿੰਗ ਕਰਨੀ ਹੈ, ਹਾਲ ਦੀ ਕਪੈਸਿਟੀ ਦੇ ਹਿਸਾਬ ਨਾਲ ਇੱਥੇ ਆਉਣਾ ਹੈਗਾ, ਤਾਂ ਸਾਰਿਆਂ ਨੂੰ ਜੀ ਆਇਆਂ ਨੂੰ। ਮੈਨੂੰ ਆਹ ਉਪਰਾਲਾ ਇੱਕ ਬਹੁਤ ਹੀ ਅੱਛਾ ਉਪਰਾਲਾ ਲੱਗਿਆ ਕਿ ਜਿਵੇਂ ਆਪਣੇ ਆਪਾਂ ਹਮੇਸ਼ਾ ਕਹਿੰਦੇ ਹਾਂ ਵੀ ਕਿਸਾਨ ਦਾ ਦਿਲ ਜਿਹੜਾ ਹੈ ਉਹ ਸਭ ਤੋਂ ਵੱਡਾ ਦਿਲ ਮੰਨਿਆ ਜਾਂਦਾ ਹੈ, ਕਿ ਰੱਬ ਜੋ ਦਿੰਦਾ ਹੈ ਉਹ ਕਿਸਾਨ ਉਸੇ 'ਚ ਖੁਸ਼ ਰਹਿੰਦਾ ਹੈ, ਵੀ ਅਗਰ ਚੰਗੀ ਫਸਲ ਦੇਤੀ ਤਾਂ ਖੁਸ਼ ਹੈਗੇ, ਰੱਬ ਨੂੰ ਨਹੀਂ ਮਨਜ਼ੂਰ ਸੀਗੀ, ਫਸਲ ਖਰਾਬ ਹੋ ਗਈ ਤਾਂ ਖੁਸ਼ ਰਹਿੰਦਾ ਹੈ। ਅੱਜ ਉਸੇ ਚੀਜ਼ ਨੂੰ ਦੇਖਦੇ ਹੋਏ ਅੱਜ ਜਿਹੜੀ ਚੀਜ਼ ਫੀਲ ਹੁੰਦੀ ਪਈ ਹੈ ਵੀ ਜਿੱਥੇ ਕੁਛ ਇਹਦਾ ਵੀ ਹੈ, ਅ, ਦੇਸ਼ 'ਚ ਕੁਛ ਅੰਦੋਲਨ ਚੱਲਦਾ ਪਿਆ ਹੈ। ਅਸੀਂ ਤਿੰਨ ਸਾਲ ਪਹਿਲਾਂ ਵੀ ਇੱਕ ਅੰਦੋਲਨ ਅ, ਦੇਸ਼ ਨੇ ਸਾਹਮਣਾ ਕੀਤਾ ਹੈਗਾ ਹੈ। ਅੱਜ ਆਹ ਚੀਜ਼ ਦੇਖ ਕੇ ਲੱਗਦਾ ਹੈ ਕਿ ਜਿਹੜੇ ਕਿਸਾਨ ਹੈ, ਜਿਹੜੀ ਯੂਨੀਅਨਸ ਹੈਗੀਆਂ ਆ, ਦੇਸ਼ ਦੇ ਭਲੇ ਲਈ, ਅ, ਹਿੰਦੁਸਤਾਨ ਦੇ ਭਲੇ ਲਈ ਤੇ ਇੱਕ ਸਮਾਜ ਦੇ ਭਲੇ ਲਈ ਜਿਹੜਾ ਕੰਮ ਕਰਦੀਆਂ ਹੈਗੀਆਂ, ਉਹ ਕੋਈ ਨਹੀਂ ਕਰ ਸਕਦਾ। ਮੈਂ ਅੱਜ ਲੱਖੋਵਾਲ ਯੂਨੀਅਨ ਦੇ ਪ੍ਰਧਾਨ ਜੀ ਹੈਗੇ ਅ, ਭੁਪਿੰਦਰ ਜੀ, ਸਟੇਟ ਦੇ ਪ੍ਰਧਾਨ ਜੀ ਹੈ, ਬਾਬਾ ਜੀ, ਸਾਰੇ ਇੱਥੇ ਇਹਨਾਂ ਦੀ ਐਸੋਸੀਏਸ਼ਨ ਦੇ ਸਾਰੇ ਬੰਦੇ ਖੜੇ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਅੱਜ ਸਾਨੂੰ ਬ- ਬਤੌਰ, ਮੈਂ ਇਹਨਾਂ ਨੂੰ ਪੁੱਛਿਆ ਵੀ, ਮੈਂ ਕਿਹਾ ਤੁਸੀਂ ਡਾਕਟਰ ਸੀਮਾਂਤ ਨੂੰ ਫੋਨ ਕੀਤਾ ਹੈ ਕਿ ਡਾਕਟਰ ਸੀਮਾਂਤ ਗਰਗ ਡਿਸਟ੍ਰਿਕਟ ਬੀਜੇਪੀ ਪ੍ਰਧਾਨ ਨੂੰ ਫੋਨ ਕੀਤਾ ਹੈ? ਕਹਿੰਦੇ ਅਸੀਂ ਸੀਮਾਂਤ ਗਰਗ ਡਿਸਟ੍ਰਿਕਟ ਬੀਜੇਪੀ ਪ੍ਰਧਾਨ ਨੂੰ ਫੋਨ ਕੀਤਾ ਹੈ ਵੀ ਤੁਸੀਂ ਆਣਾ ਹੈਗਾ। ਮੈਂ ਦੁਬਾਰਾ ਕਨਫਰਮ ਕੀਤਾ ਇਹਨਾਂ ਤੋਂ, ਕਹਿੰਦੇ ਨਹੀਂ, ਤੁਸੀਂ ਬੀਜੇਪੀ ਨੂੰ ਹੀ ਅਸੀਂ ਫੋਨ ਕੀਤਾ, ਤੁਸੀਂ ਇੱਥੇ ਆਣਾ ਹੈ। ਆਹ ਚੀਜ਼ ਦਰਸਾਉਂਦੀ ਹੈਗੀ ਹੈ ਕਿ ਜਿਹੜੇ ਲੋਕ ਪੰਜਾਬ ਦੀ ਤਰੱਕੀ ਦੀਆਂ ਗੱਲਾਂ ਕਰਦੇ ਹੈ, ਜਿਹੜੇ ਲੋਕ ਪੰਜਾਬ ਨੂੰ ਇੱਕ ਉਚਾਈਆਂ ਤੱਕ ਲੈ ਕੇ ਜਾਣਾ ਚਾਹੁੰਦੇ ਹੈ, ਜਿਹੜੇ ਲੋਕ ਪੰਜਾਬ ਨੂੰ ਆਏ ਚਾਹੁੰਦੇ ਹੈ ਵੀ ਅਸੀਂ ਗਲੋਬਲ ਹੋ ਜਾਈਏ, ਅਸੀਂ ਦੁਨੀਆ ਦੇ ਦੂਜੇ ਨੰਬਰ ਤੇ ਹੁੰਦੇ ਸੀਗੇ ਅ, ਆਪਣੇ ਦੇਸ਼ ਦੇ ਇਕਨੋਮੀ 'ਚ, ਅਸੀਂ ਹੁਣ ਸੋਲ੍ਹਵੇਂ ਨੰਬਰ ਤੇ ਪਹੁੰਚ ਗਏ ਹਾਂ। ਆਹ ਉਹ ਸੋਚ ਜਿਹੜੀ ਅੱਜ ਦੀ ਸੋਚ ਮੈਨੂੰ ਦਿਖ ਰਹੀ ਹੈ, ਅੱਜ ਮੈਨੂੰ ਸਮਝ ਆ ਰਿਹਾ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਅਗਰ ਸੋਲ੍ਹਵੇਂ ਨੰਬਰ ਤੇ ਹੈ, ਅਸੀਂ ਛੇਤੀ ਦੂਜੇ ਨੰਬਰ ਤੇ ਜਿੱਥੇ ਅਸੀਂ ਪਹਿਲਾਂ ਹੁੰਦੇ ਸੀ ਤੇ ਪਹਿਲੇ ਨੰਬਰ ਦੀ ਇਕਨੋਮੀ ਜਲਦੀ ਹੀ ਆਉਣ ਵਾਲੇ ਸਮੇਂ 'ਚ ਅਸੀਂ ਬਣ ਜਾਵਾਂਗੇ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਯੂਨੀਅਨ ਦਾ ਜਿਨ੍ਹਾਂ ਨੇ ਸਾਨੂੰ, ਸਾਡੀ ਟੀਮ ਨੂੰ ਨਿਯੋਤਾ ਦਿੱਤਾ ਤੇ ਅਸੀਂ ਅੱਜ ਸਪੈਸ਼ਲੀ ਨੀਂਹ ਪੱਥਰ ਲਈ ਇੱਥੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।